ਭਾਰਤ ਅਤੇ ਪਾਕਿਸਤਾਨ ਦੀ ਵੰਡ ਦੇ ਦੌਰ ਵਿੱਚ ਹਰਲੀਨ ਸਿੰਘ ਦਾ ਪਰਿਵਾਰ ਦਿੱਲੀ ਵਿੱਚ ਆ ਵਸਿਆ ਸੀ। ਦੋ ਹਜ਼ਾਰ ਅਠਾਰਾਂ ਵਿੱਚ ਇੱਕ ਇੰਸਟਾਗ੍ਰਾਮ ਤੇ ਸ਼ੁਰੂ ਹੋਇਆ Lost Heer ਪ੍ਰੋਜੈਕਟ ਹੁਣ ਇੱਕ ਕਿਤਾਬ ਦਾ ਰੂਪ ਲੈ ਚੁੱਕਿਆ ਹੈ, ਜਿਸ ਦਾ ਮੁੱਖ ਮਕਸਦ ਬ੍ਰਿਟਿਸ਼ ਪੰਜਾਬ ਦੀਆਂ ਔਰਤਾਂ ਦੀਆਂ ਗੁੰਮ ਕਹਾਣੀਆਂ ਨੂੰ ਲੋਕਾਂ ਤੱਕ ਪਹੁੰਚਾਉਣਾ ਹੈ।
For me, Heer is a quintessential Punjaban. ਜਿਹੜੀ ਹੀਰ ਹੈ, ਭਾਵੇਂ ਤੁਸੀਂ ਇੰਡੀਆ ਦੇ ਜਾਂ ਹਿੰਦੁਸਤਾਨ ਦੇ ਜਾਂ ਪੂਰੀ ਦੁਨੀਆ ਦੇ ਕਿਸੇ ਵੀ ਕੋਨੇ ਤੋਂ ਹੋਵੋ, you know what Heer Ranjha ਦਾ ਕਿੱਸਾ is, and Heer is the most quintessential Punjaban. ਉਹ ਬੜੀ ਬਰੇਵ ਹੈ, ਉਹ ਸੋਸਾਇਟੀ ਦੇ ਖਿਲਾਫ ਖੜੀ ਹੋ ਕੇ ਆਪਣੇ ਇਸ਼ਕ ਵਾਸਤੇ ਲੜਦੀ ਹੈ। So it's she's she's well known for generations. ਤੇ ਜਿਹੜੀ ਹੀਰ ਦੀਆਂ ਭੈਣਾਂ ਨੇ, ਉਹ ਖਾਮੋਸ਼ ਨੇ, right? They're lost in history. So I call them the Lost Heer because in every Punjabi woman there is uh, the spirit of Heer, and that's where the, the whole Lost Heer project began.
ਸ਼ੁਰੂਆਤ ਤੋਂ ਹੀ ਲੇਖਕ ਬਣਨ ਦੀ ਚਾਹ ਰੱਖਣ ਵਾਲੇ ਹਰਲੀਨ ਕੋਵਿਡ ਤੋਂ ਬਾਅਦ ਕਰੀਬ ਦੋ ਢਾਈ ਸਾਲ ਲਈ ਟੋਰਾਂਟੋ ਤੋਂ ਭਾਰਤ ਇਤਿਹਾਸ ਦੇ ਪੰਨਿਆਂ ਵਿੱਚੋਂ ਗੁੰਮ ਔਰਤਾਂ ਨੂੰ ਲੱਭਣ ਲਈ ਚਲੇ ਗਏ।
So I was in India for two and a half years. Field research ਕਰ ਰਿਹਾ ਸੀ, archives ਫਰੋਲ ਰਿਹਾ ਸੀਗਾ, because it's because women's histories are lost. ਤੇ ਉਹਨਾਂ ਨੂੰ it's like pieces in a puzzle. You gotta like find all these pieces and put them together and make a narrative.
ਉਹਨਾਂ ਦੱਸਿਆ ਕਿ ਅਲੱਗ-ਅਲੱਗ ਜਗ੍ਹਾ, ਲੋਕਾਂ ਤੋਂ ਅਤੇ ਆਰਕਾਈਵਜ਼ ਵਿੱਚ ਪਏ ਖੱਤਾਂ ਵਿੱਚੋਂ ਇਹਨਾਂ Lost ਹੀਰਸ ਦੀ ਝਲਕ ਉਹਨਾਂ ਨੂੰ ਮਿਲਣੀ ਸ਼ੁਰੂ ਹੋਈ।
Kishan Devi is one interesting woman, probably a little older than Maharani Jind Kaur. ਉਹ ਸੀਗੇ ਦੀਵਾਨ ਮੂਲ ਰਾਜ, ਜਿਹੜੇ ਮੁਲਤਾਨ ਦੇ ਦੀਵਾਨ ਸਨ, ਜਿਹੜਾ who was the last guy to like uh, def- be defeated in, under British uh, by the British ਜਦੋਂ ਪੰਜਾਬ ਐਨੈਕਸ ਹੋਇਆ। ਉਹਨਾਂ ਦੀ ਮਾਤਾ ਜੀ ਸਨ ਕਿਸ਼ਨ ਦੇਵੀ। ਤੇ ਸਾਨੂੰ ਉਹਨਾਂ ਦਾ ਜ਼ਿਕਰ ਮਿਲਦਾ ਕਈ ਪੋਇਟਰੀਜ਼ ਦੇ ਵਿੱਚ ਕਿ ਉਹ ਆਪਣੇ ਮੁੰਡੇ ਨੂੰ ਲਲਕਾਰ ਰਹੀ ਹੈ ਕਿ ਜੇ ਤੂੰ ਅੰਗਰੇਜ਼ਾਂ ਦੇ ਖਿਲਾਫ ਨਹੀਂ ਲੜੇਂਗਾ ਤੇ ਮੈਂ ਤੈਨੂੰ ਡਿਸਓਨ ਕਰ ਦਾਂਗੀ। And then found other references of her giving you know uh, donations to Bahawul Haq, ਜਿਹੜਾ ਮੁਲਤਾਨ ਦਾ ਬਹੁਤ ਵੱਡਾ ਇੱਕ ਸੂਫੀ ਸ਼ਰਾਈਨ ਹੈ, and then another reference of her getting pension after her son was jailed and everything. So lots of different pieces of information, had to put it together to make a narrative. ਤੇ ਇਹੀ ਕਹਾਣੀ ਸੀ, ਆਲਮੋਸਟ ਸਾਰੀ ਔਰਤਾਂ ਦੀ ਇਹੀ ਕਹਾਣੀ ਰਹੀ ਹੈ, at least until the nineteen twenties.
ਇਸ ਦੇ ਨਾਲ-ਨਾਲ ਉਹਨਾਂ ਕਿਤਾਬ ਵਿੱਚ ਹਰਦੇਵੀ ਰੋਸ਼ਨ ਲਾਲ ਦੀ ਕਹਾਣੀ ਵੀ ਦੱਸੀ, ਜਿਸ ਨੇ ਇੰਗਲੈਂਡ ਤੋਂ ਵਾਪਸ ਪਰਤ ਕੇ ਪ੍ਰੈਸ ਸੈੱਟ ਕੀਤੀ ਸੀ।
She sets up a press in Lahore and she starts a women's magazine called Bharat Bhagini, the Sisters of India.
Oh.
And that was a that was basically a magazine ਜਿਸ ਔਰਤਾਂ ਨੂੰ ਦੱਸਦੇ ਕਿ ਤੁਸੀਂ ਤੁਹਾਨੂੰ ਪਰਦਾ ਛੱਡੋ, ਤੁਸੀਂ ਪੜ੍ਹਾਈ ਕਰੋ, ਤੁਸੀਂ ਇਲਮ ਲਓ, ਨੌਲੇਜ ਲਓ, ਕਿਉਂਕਿ ਔਰਤ ਔਰਤਾਂ ਨੂੰ ਨੌਲੇਜ ਲੈਣੀ ਚਾਹੀਦੀ ਹੈ। And she doesn't stop there. She writes a travelogue called London Yatra. And apparently it's the first Hindi travelogue ever. So a Punjabi woman writes uh, London Yatra.
ਉਹਨਾਂ ਇਹ ਵੀ ਕਿਹਾ ਕਿ ਉਸ ਸਮੇਂ ਦੇ ਲੋਕ ਗੀਤਾਂ ਤੋਂ ਔਰਤਾਂ ਦੀ ਸੋਚ ਅਤੇ ਜ਼ਿੰਦਗੀ ਬਾਰੇ ਪਤਾ ਚੱਲਦਾ ਹੈ।
But feminine wisdom was spread from mother to daughter through uh, the folklore.
ਫੋਰ ਐਗਜ਼ਾਮਪਲ, ਜਦੋਂ ਪੰਜਾਬ ਦੇ ਵਿੱਚ ਸਿੰਘ ਸਭਾ ਲਹਿਰ ਆਉਂਦੀ ਹੈ, ਤੇ ਸਿੰਘ ਸਭਾ ਉਸ ਵੇਲੇ ਦੀ ਇੱਕ ਬੜੀ ਇੰਟਰਸਟਿੰਗ ਲਹਿਰ ਹੈ, ਔਰਤਾਂ ਨੂੰ ਜਾਂ ਮਰਦਾਂ ਨੂੰ ਕਹਿ ਰਹੀ ਹੈ ਕਿ ਤੁਸੀਂ what they thought was the right version of ਸਿੱਖੀ, ਤੁਸੀਂ ਉਹ ਫੋਲੋ ਕਰਨਾ ਹੈ, ਤੇ ਜਿਹੜੇ ਤੁਹਾਡੇ ਫੋਕ ਬਿਲੀਫਸ ਨੇ, ਤੁਸੀਂ ਉਹਨਾਂ ਨੂੰ ਤਿਆਗਣਾ ਹੈ। ਜਿਵੇਂ ਪੰਜਾਬ 'ਚ ਸਿੱਠਣੀਆਂ ਗਾਈਆਂ ਜਾਂਦੀਆਂ ਸਨ, ਜਿਹੜੀ was considered to be offensive by many Singh Sabha men, so they told their women ਕਿ ਤੁਸੀਂ ਸਿੱਠਣੀਆਂ ਨਹੀਂ ਗਾਣੀਆਂ, ਔਰ ਦੇ ਟੋਲਡ ਵੂਮਨ ਕਿ ਤੁਸੀਂ ਜ਼ੇਵਰ ਨਹੀਂ ਪਾਣੇ, because again it was influenced by the Victorian morality of that time period. ਤੇ ਔਰਤਾਂ ਨੇ ਉਸ ਜ਼ਮਾਨੇ 'ਚ ਫੋਕ ਗਾਣੇ ਗਾਏ। ਇੱਕ ਬੜਾ ਮਸ਼ਹੂਰ ਗਾਣਾ ਉਸ ਵੇਲੇ ਦਾ ਕਿ ਮਾਹੀ ਮੇਰਾ ਸਿੰਘ ਸਬੀਆ ਮੈਨੂੰ ਗਿੱਧਾ ਪਾਉਣ ਨਾ ਦੇਵੇ, because apparently maybe the Singh Sabha guy would have told ਕਿ ਔਰਤਾਂ ਨੂੰ ਗਿੱਧਾ ਨਹੀਂ ਪਾਣਾ, ਤੇ ਉਹਨਾਂ ਨੇ ਔਰਤਾਂ ਨੇ ਉਹ ਐਜ਼ ਅ ਪ੍ਰੋਟੈਸਟ ਉਹ ਇੱਕ ਫੋਕਲੋਰ ਬਣਾਇਆ। ਉੱਨੀ ਸੌ ਸੰਤਾਲੀ ਦੇ ਵਿੱਚ ਅੰਮ੍ਰਿਤਾ ਪ੍ਰੀਤਮ ਸਾਹਿਬਾ ਲਿਖਦੇ ਨੇ, ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ। ਤੇ ਉਸ ਉਹਦੇ ਮੁਕਾਬਲੇ 'ਚ ਗੁਰਬਚਨ ਕੌਰ ਮਾਨ ਇੱਕ ਬੜੀ ਇੰਟਰਸਟਿੰਗ ਇੱਕ ਪੋਇਮ ਲਿਖਦੇ ਨੇ, ਜਿਹਦੇ ਵਿੱਚ ਉਹ ਮਿੰਨਤਾਂ ਨਹੀਂ ਕਰਦੇ ਵਾਰਿਸ ਸ਼ਾਹ ਨੂੰ। ਉਹ ਇਹ ਕਹਿੰਦੇ ਨੇ ਕਿ ਸੁੰਦਰ ਪੰਜਨਾਦ ਸੁਰਗੀ ਧਰਤੀ ਖੁਦ ਗਰਜ਼ਾਂ ਨੇ ਲੁੱਟੀ, ਹਾਏ ਬਲ ਬਲ ਉੱਠਣ ਕਲੇਜੇ ਪ੍ਰੀਤ ਲੜੀ ਕਿਵੇਂ ਟੁੱਟੀ, ਟੁੱਟੀ ਲੜੀ ਖਿਲਰ ਗਏ ਮੋਤੀ ਘਬਰ ਮਨੁਸ਼ਤਾ ਹੱਟੀ, ਚੁਣ ਚੁਣ ਗੁੰਡੇ ਮਾਰ ਮੁਕਾ ਜਿਨ੍ਹਾਂ ਇੱਜ਼ਤ ਤੇਰੀ ਲੁੱਟੀ, ਜਨੀਏ ਬਾਰ ਦੀਏ ਮੁੜ ਲੜੀ ਪਿਰੋ ਦੇ ਟੁੱਟੀ।
Sukhpreet Kaur, Omni News.